ਦੀ ਪੂੰਜੀ ਪੂਰੀ ਕਰਕੇ ਕੁੱਲ ਮਾਲਕ ਦੇ ਚਰਨਾਂ 'ਚ ਜਾ ਬਿਰਾਜੇ ਨੇ। ਔਰ ਅੱਜ ਫੇਰ ਐਸੇ ਦੁੱਖ ਦੀ ਘੜੀ ਦੇ ਵਿੱਚ ਵੀ ਵੱਡੇ ਵੱਡੇ ਡਾਕਟਰ ਬਣਦੇ ਨੇ, ਸਾਇੰਟਿਸਟ ਬਣਦੇ ਨੇ, ਤਾਂ ਉਹਨਾਂ ਦੇ ਵਾਸਤੇ ਇਹ
ਦੇਖੋ ਜੀ, ਇਹ ਰਛਪਾਲ ਸਿੰਘ ਸੇਵਾਦਾਰ ਆ ਡੇਰਾ ਸੱਚਾ ਸੌਦਾ ਦਾ, ਬਹੁਤ ਹੀ ਸੁਲਝਿਆ ਹੋਇਆ ਬੰਦਾ। ਤਾਂ ਇਹਦੀ ਡੈਥ ਹੋਈ ਹੈ, ਕੱਲ੍ਹ ਢਿੱਲਾ ਹੋ ਗਿਆ ਸੀਗਾ, ਸੁਬਾਹ ਅੱਜ ਡੈਥ ਹੋ ਗਈ ਹੈ। ਤਾਂ ਪਰਿਵਾਰ ਨੇ ਫੈਸਲਾ ਕੀਤਾ ਕਿ ਸਰੀਰ ਦਾਨ ਜਿਹੜਾ ਉਹਦਾ ਕੀਤਾ ਜਾਊਗਾ, ਡਾਕਟਰੀ ਖੋਜਾਂ ਵਾਸਤੇ ਜਿਹੜਾ ਸਰੀਰ ਦਾਨ ਆ ਕੀਤਾ ਜਾਊਗਾ। ਜਿਵੇਂ ਬੱਚੇ ਡਾਕਟਰ ਬਣਦੇ ਆ, ਉਹ ਰਿਸਰਚ ਵਗੈਰਾ ਹੁੰਦੀ ਆ ਤਾਂ ਮਨੁੱਖੀ ਸਰੀਰ ਤੇ ਹੋ ਜਾਊਗੀ। ਤਾਂ ਡੇਰਾ ਸੱਚਾ ਸੌਦਾ ਦੇ ਜਿਹੜੇ ਆਪਣੇ ਸੰਤ ਸਾਡੇ ਹਜ਼ੂਰ ਪਿਤਾ ਜੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਦੀ ਪ੍ਰੇਰਨਾ ਹੈ ਕਿ ਭਾਈ ਜਿਹੜਾ ਸਰੀਰ ਦਾਨ ਹੈ ਉਹਦੇ ਨਾਲ ਬੱਚਿਆਂ ਨੂੰ ਜਿਹੜੀ ਡਾਕਟਰੀ ਜਿਹੜੀ ਖੋਜਾਂ ਕਰਨ ਲਈ ਮੌਕਾ ਮਿਲੂਗਾ। ਪਰਿਵਾਰ ਨੇ ਫੈਸਲਾ ਕੀਤਾ ਤਾਂ ਉਹ ਸਰੀਰ ਦਾਨ ਅੱਜ ਕੀਤਾ ਜਾ ਰਿਹਾ ਰਛਪਾਲ ਸਿੰਘ ਦਾ।
ਕੋਟਕਪੂਰੇ ਬਲਾਕ ਦੇ ਵਿੱਚ ਗੱਲ ਕੀਤੀ ਤਾਂ ਕਿੰਨੇ?
ਕੋਟਕਪੂਰੇ ਬਲਾਕ ਦਾ 14ਵਾਂ ਸਰੀਰ ਦਾਨ ਆ ਜੀ, ਤੇ ਜਿਹੜਾ ਪਿੰਡ ਸੰਧਵਾਂ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਸੰਧਵਾਂ, ਬਲਾਕ ਕੋਟਕਪੂਰੇ ਦਾ, ਤੇ ਇਹਦਾ ਦੂਜਾ ਸਰੀਰ ਦਾਨ ਹੋ ਰਿਹਾ ਪਿੰਡ ਦੇ ਵਿੱਚੋਂ। ਸੰਗਤ ਦਾ ਬਹੁਤ ਵੱਡਾ ਉਪਰਾਲਾ ਹੈ, ਤਾਂ ਦੁੱਖ ਦੀ ਘੜੀ ਬਹੁਤ ਵੱਡੀ ਹੁੰਦੀ ਹੈ, ਪਰਿਵਾਰ ਲਈ ਬਹੁਤ ਦੁੱਖ ਦੀ ਘੜੀ ਹੈ। ਇਹੋ ਜਿਹੇ ਮੌਕੇ ਤੇ ਫੈਸਲਾ ਲੈਣਾ ਵੀ ਸਰੀਰ ਦਾਨ ਕਰਨਾ ਹੈ, ਤਾਂ ਜਿਹੜੀਆਂ ਪੁਰਾਣੀਆਂ ਰੀਤੀ ਰਿਵਾਜ ਆ ਉਹਨਾਂ ਨੂੰ ਛੱਡ ਕੇ ਪਰਿਵਾਰ ਨੇ ਬਹੁਤ ਵੱਡਾ ਹੌਸਲਾ ਕੀਤਾ। ਬਹੁਤ ਵੱਡੇ ਇਹ ਇੱਕ ਨਵੀਂ ਲੀਹ ਦੀ ਗੱਲ ਹੁੰਦੀ ਹੈ। ਤਾਂ ਇਸ ਕਰਕੇ ਪਰਿਵਾਰ ਦਾ ਬਹੁਤ ਵੱਡਾ ਇਹ ਅਸੀਂ ਇਹਦਾ ਯੋਗਦਾਨ ਬਹੁਤ ਵੱਡਾ ਹੈ, ਹੌਸਲਾ ਬਹੁਤ ਵੱਡਾ ਹੈ। ਅਸੀਂ ਵੀ ਧੰਨਵਾਦ ਕਰਦੇ ਹਾਂ। ਧੰਨਵਾਦ ਕਰਨ ਵਾਲਾ ਸ਼ਬਦ ਤਾਂ ਕੋਈ ਹੈ ਨਹੀਂ, ਕਿਉਂਕਿ ਬਹੁਤ ਦਿਲ ਤੇ ਬਹੁਤ ਪੱਥਰ ਰੱਖਣਾ ਪੈਂਦਾ ਜਦੋਂ ਸਰੀਰ ਦਾਨ ਕਰਨਾ ਪੈਂਦਾ। ਤਾਂ ਇਹ ਹਜ਼ੂਰ ਮਹਾਰਾਜ ਦੀ ਪ੍ਰੇਰਨਾ ਹੀ ਹੈ, ਉਸੇ ਕਰਕੇ ਸਾਰਾ ਕੁਝ ਇਹ ਕਰ ਰਹੇ ਆ।
ਸਰੀਰ ਦਾਨ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਮੈਡੀਕਲ ਦੇ ਵਿੱਚ ਜਾ ਰਿਹਾ?
ਮੈਡੀਕਲ ਜਿਹੜਾ ਹੈਗਾ ਜੀ, ਇਹ ਸ਼ਾਰਦਾ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਾਸਤੇ ਜਾ ਰਿਹਾ। ਬਾਕੀ ਜਿਹੜੇ ਪੇਪਰ ਵਗੈਰਾ ਹੈਗੇ ਉਹਨਾਂ ਕੋਲੇ ਹੈ ਤਿਆਰ, ਉਹ ਸਾਰਾ ਤੁਹਾਨੂੰ ਨੇਮ ਜਿਹੜਾ ਤੁਹਾਨੂੰ ਪੇਪਰ ਵਗੈਰਾ ਦੱਸ ਦਿੰਦੇ ਆ।
ਧੰਨ ਧੰਨ ਸਤਿਗੁਰੂ ਤੇਰੇ ਆਸਰੇ। ਪ੍ਰੇਮੀ ਰਛਪਾਲ ਸਿੰਘ ਇੰਸਾਂ ਜੀ ਸੱਚੇ ਨਿਮਰ ਸੇਵਾਦਾਰ, ਜੋ ਕਿ ਲੰਬੇ ਸਮੇਂ ਤੋਂ ਡੇਰਾ ਸੱਚਾ ਸੌਦਾ ਨਾਲ ਜੁੜੇ ਹੋਏ ਸੀ ਔਰ ਬਹੁਤ ਵਧੀਆ ਢੰਗ ਨਾਲ ਕੋਈ ਵੀ ਸੇਵਾ ਸੀ, ਭਾਵੇਂ ਤਨ ਦੀ, ਮਨ ਦੀ, ਧਨ ਦੀ ਸੇਵਾ ਉਹਨਾਂ ਨੇ ਨਿਭਾਈ। ਔਰ ਸਵੇਰੇ ਉਹ ਆਪਣੀ ਜੋ ਸਵਾਸਾਂ ਰੂਪੀ ਪੂੰਜੀ ਜਿਹੜੀ ਪੂਰੀ ਕਰ ਚੁੱਕੇ ਹੈ। ਔਰ ਉਹਨਾਂ ਦੇ ਜੋ ਉਹਨਾਂ ਨੇ ਡੇਰਾ ਸੱਚਾ ਸੌਦਾ ਫਾਰਮ ਭਰਿਆ ਹੋਇਆ ਸੀ ਕਿ ਮਰਨ ਉਪਰੰਤ ਸਰੀਰ ਦਾਨ ਕਰਨ ਦਾ, ਜੋ ਡੇਰਾ ਸੱਚਾ ਸੌਦਾ ਵੱਲੋਂ 170 ਮਾਨਵਤਾ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ, ਤਾਂ ਉਹਨਾਂ ਦੇ ਤਹਿਤ ਔਰ ਉਹਨਾਂ ਵੱਲੋਂ, ਪਰਿਵਾਰ ਵੱਲੋਂ, ਸਮੂਹ ਪਰਿਵਾਰ ਵੱਲੋਂ ਉਹਨਾਂ ਦੀ ਇੱਛਾ ਦੇ ਮੁਤਾਬਕ ਉਹਨਾਂ ਦਾ ਸਰੀਰ ਦਾਨ ਕੀਤਾ ਜਾ ਰਿਹਾ। ਔਰ ਉਹਨਾਂ ਦੀ ਜਿਹੜੀ ਬਾਡੀ ਹੈ, ਸ਼ਾਰਦਾ ਯੂਨੀਵਰਸਿਟੀ ਗ੍ਰੇਟਰ ਨੋਇਡਾ ਜੋ ਭੇਜੀ ਜਾ ਰਹੀ ਹੈ। ਔਰ ਜਾਂਦੇ ਹੋਏ ਵੀ ਆਪਣੀ ਜਿਹੜੀ ਸਵਾਸਾਂ ਰੂਪੀ ਜਿਹੜੀ ਪੂੰਜੀ ਹੈ ਔਰ ਪੂਰਾ ਸਰੀਰ ਉਹ ਮਾਨਵਤਾ ਦੇ ਲੇਖੇ ਲਾ ਕੇ ਜਾ ਰਿਹਾ ਹੈ।
ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਡੇਰਾ ਸੱਚਾ ਸੌਦਾ ਨਾਲ ਕਿੰਨੇ ਦੇਰ ਤੋਂ ਜੁੜੇ ਹੋਏ?
ਪਿਛਲੇ 25-30 ਸਾਲ ਤੋਂ ਪੂਰਾ ਪਰਿਵਾਰ ਜਿਹੜਾ ਜੁੜਿਆ ਹੋਇਆ ਸੀ ਡੇਰਾ ਸੱਚਾ ਸੌਦਾ ਨਾਲ।